ਹਾਂਜੀ, ਸਾਰੇ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਬਹੁਤੇ ਵੀਰ ਨਾ ਇਹ ਚੀਜ਼ ਪੁੱਛਦੇ ਰਹਿੰਦੇ ਆ ਵੀ ਤੁਸੀਂ ਪੌਦਿਆਂ ਦੀ ਕਲੈਕਸ਼ਨ ਕਿੱਥੋਂ ਕਰਦੇ ਹੋ ਅਤੇ ਕਿੰਨੇ ਕੁ ਤਰ੍ਹਾਂ ਦੀ ਵਰਾਇਟੀ ਆਪਾਂ ਨੂੰ ਮਿਲਦੀ ਆ, ਕਿੱਥੋਂ ਮਿਲਦੀ ਆ, ਕਿੰਨੇ ਕੁ ਮਹਿੰਗੇ ਮਿਲਦੇ ਆ। ਇਹ ਦੋਸਤੋ ਨਾ ਇਹ ਸੀਜ਼ਨਲੀ ਪੌਦੇ ਆ ਜਿਹੜੇ ਸਾਡੇ ਘਰ ਦੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਦ ਲਾ ਦਿੰਦੇ ਆ, ਕਿਉਂਕਿ ਜਿਹੜੇ ਕੁਦਰਤ ਦੇ ਰੰਗ ਆ ਬੜੇ ਵੱਖਰੇ ਵੱਖਰੇ ਆ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਕਿ ਉਹਨੂੰ ਬਿਆਨ ਵੀ ਨਹੀਂ ਕਰ ਸਕਦੇ। ਆਹ ਪਟੂਨੀਆ ਹੋ ਗਿਆ, ਆਹ ਡੇਲੀਆ ਆ ਗਿਆ। ਦੋਸਤੋ, ਇਹ ਪੌਦੇ ਜ਼ਿਆਦਾ ਵੀ ਨਹੀਂ ਮਹਿੰਗੇ ਅਤੇ ਹੁੰਦੇ ਸਿਰਫ ਇਹ ਸੀਜ਼ਨ ਦੇ ਵਿੱਚ ਹੀ ਆ, ਸਿਆਲਾਂ ਦੇ ਵਿੱਚ। ਇੱਕ ਇਹ ਪੱਕਾ ਬੂਟਾ ਹੈ, ਜ਼ਿਆਦਾ ਮਹਿੰਗੇ ਨਹੀਂ ਹੈ, ਵੀਹ ਵੀਹ ਜਾਂ ਤੀਹ ਤੀਹ ਰੁਪਏ ਦੀ ਕੀਮਤ ਦੇ ਵਿੱਚ ਹੁੰਦੇ ਆ ਇਹ। ਗੁਲਸਰਫੀ ਹੋ ਗਈ, ਗੇਂਦਾ ਹੋ ਗਿਆ, ਇਹ ਹੁਣ ਗੋਭੀ ਫਲਾਵਰ ਆ ਗਿਆ ਸੀਗਾ। ਦੋਸਤੋ, ਬਾਕੀ ਚੀਜ਼ਾਂ ਆਪਾਂ ਸਾਰੀਆਂ ਕਰਦੇ ਹਾਂ ਹੈ ਨਾ, ਆਪਣੇ ਘਰ ਨੂੰ ਅਸੀਂ ਮਹਿੰਗੇ ਤੋਂ ਮਹਿੰਗੇ ਪੱਥਰ ਜ਼ਰੂਰ ਲਾ ਲੈਂਦੇ ਹਾਂ, ਪਰ ਜਿੰਨਾ ਟਾਈਮ ਅਸੀਂ ਆਪਣੇ ਘਰ ਦੇ ਵਿੱਚ ਪੌਦੇ ਨਹੀਂ ਨਾ ਲਾਵਾਂਗੇ, ਜਿਹੜਾ ਅਸਲੀ ਆਨੰਦ ਆ ਉਹ ਸਾਨੂੰ ਇਹਨਾਂ ਰੰਗਾਂ ਨੇ ਦੇਣਾ। ਬਾਕੀ ਆਰਟੀਫਿਸ਼ਲ ਤਾਂ ਆਪਾਂ ਬਹੁਤ ਕੁਛ ਲਾਈ ਜਾਂਦੇ ਆ, ਅਸੀਂ ਡਰਾਇੰਗ ਰੂਮ ਦੇ ਵਿੱਚ ਵੀ ਲਿਆ ਕੇ ਫੁੱਲ ਇੱਦਾਂ ਦੇ ਲਾ ਲੈਂਦੇ ਹਾਂ, ਪਰ ਉਹਨਾਂ ਦੀ ਆਪਣੀ ਕੋਈ ਖੁਸ਼ਬੂ ਨਹੀਂ ਹੁੰਦੀ ਅਤੇ ਉਹਨਾਂ ਨੂੰ ਵੇਖ ਕੇ ਸਾਡੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਪਰ ਇੱਕ ਇੱਕ ਇਹ ਆ ਨਾ, ਪਰਮਾਤਮਾ ਨੇ ਦੇਖੋ ਰੰਗ ਕਿੱਦਾਂ ਦੇ ਆ। ਇਹਨੂੰ ਸਾਲਫੀਆ ਕਹਿੰਦੇ ਆ ਜੀ। ਇਹ ਡੋਗੀ ਫਲਾਵਰ ਦੇ ਉਹਦੇ 'ਚ ਸ਼ੇਪ 'ਚ ਇਹ ਡੇਲੀਆ ਆ ਗਿਆ। ਜ਼ਿਆਦਾ ਮਹਿੰਗੇ ਨਹੀਂ ਹੁੰਦੇ। ਵੈਸੇ ਵੀ ਆਪਾਂ ਆਪਾਂ ਖਰਚ ਕਰਦੇ ਹੀ ਰਹਿੰਦੇ ਹਾਂ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਜਾਂ ਹੋਰ ਦਿਖਾਵੇਬਾਜ਼ੀ 'ਚ, ਪਰ ਉਸ ਤੋਂ ਬਿਹਤਰ ਇਹ ਹੋ ਹੁੰਦਾ ਕਿ ਵੀ ਆਪਾਂ ਆਪਣੇ ਘਰ ਨੂੰ ਹੋਰ ਵੀ ਖੂਬਸੂਰਤ ਬਣਾ ਸਕਦੇ ਹਾਂ। ਸਾਨੂੰ ਤਾਂ ਰੋਜ਼ ਹੀ ਸਤਿਗੁਰੂ ਜੀ ਦੇ ਦਰ ਤੋਂ ਇੱਕ ਹੁਕਮ ਹੁੰਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਆਪਾਂ ਇਸ ਨੂੰ ਥੋੜ੍ਹਾ ਜਿਹਾ ਜੇ ਲਾਗੂ ਕਰ ਲਈਏ ਤਾਂ ਬੜਾ ਸੋਹਣਾ ਲੱਗਦਾ ਆਪਣਾ ਆਲਾ ਦੁਆਲਾ। ਆਪਾਂ ਕੋਸ਼ਿਸ਼ ਕਰੀਏ ਇੱਕ, ਜਿੰਨੇ ਵੀ ਆਪਣੇ ਗੁਰਸਥਾਨ ਨੇ ਉਹਨਾਂ ਦੇ ਉੱਪਰ ਜਿੰਨਾ ਹੋ ਸਕੇ ਅਸੀਂ ਇਹ ਕੁਦਰਤੀ ਜਿਹੜੇ ਰੰਗ ਹੈ, ਫੁੱਲ ਹੈ, ਅਸੀਂ ਵੱਖ ਵੱਖ ਤਰ੍ਹਾਂ ਦੇ ਲਿਆ ਕੇ ਉੱਥੇ ਸਜਾਵਟ ਕਰੀਏ।
ਕਿਉਂਕਿ ਉਸੇ ਦੇ ਵਿੱਚੋਂ ਹੀ ਅਸਲੀ ਆਨੰਦ ਮਿਲਣਾ ਸਾਨੂੰ। ਪਰਮਾਤਮਾ ਕਣ ਕਣ ਦੇ ਵਿੱਚ ਵਸਿਆ ਹੋਇਆ ਅਤੇ ਉਹਦੇ ਵੱਖਰੇ ਵੱਖਰੇ ਰੰਗ, ਥਾਂ ਉਹੀ ਹੁੰਦਾ, ਪਰ ਜਦੋਂ ਨਾ ਇਹ ਪੌਦੇ ਲੱਗ ਜਾਂਦੇ ਆ ਅਤੇ ਜੋ ਇਹ ਆਪਣਾ ਰੰਗ ਵਖੇਰਦੇ ਆ, ਖੁਸ਼ਬੂ ਆਉਂਦੀ ਹੈ ਸਾਨੂੰ ਅਤੇ ਸਾਡੇ ਅੱਖਾਂ ਨੂੰ ਅਤੇ ਸਾਡੇ ਮਨ ਨੂੰ ਸਕੂਨ ਮਿਲਦਾ ਇਹਨਾਂ ਚੀਜ਼ਾਂ ਨੂੰ ਵੇਖ ਕੇ। ਸਿਆਣੇ ਕਹਿੰਦੇ ਆ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਸਾਡੇ ਘਰ ਦੀ ਖੂਬਸੂਰਤੀ ਵਧੂਗੀ, ਸੁੰਦਰਤਾ ਵਧੂਗੀ ਅਤੇ ਨਾਲੇ ਪੁੰਨ ਅਤੇ ਨਾਲੇ ਸਾਨੂੰ ਆਕਸੀਜਨ ਦਿੰਦੇ ਆ। ਜ਼ਰੂਰ ਕੋਸਿਸ਼ ਕਰੋ ਜੀ ਇੱਕ। ਧੰਨਵਾਦ ਜੀ।